ਖੋਖਲੇ ਰਿਸ਼ਤੇ ਇਹ ਕਹਾਣੀ ਲੇਖਕ ਗੁਰਪ੍ਰੀਤ ਸਿੰਘ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੁੱਖਾ ਉਦੋਂ 10ਵੀਂ ਜਮਾਤ ਵਿੱਚ ਪੜ੍ਹਦਾ ਸੀ ਜਦੋਂ ਇੱਕ ਐਕਸੀਡੈਂਟ ਵਿੱਚ ਉਸਦੇ ਮਾਤਾ-ਪਿਤਾ ਚੱਲ ਵਸੇ ਸੀ। ਇੱਦਾਂ ਅਚਾਨਕ ਹੀ ਮਾਂ-ਪਿਓ ਦੇ ਦੁਨੀਆ ਤੋਂ ਜਾਣ ਨਾਲ ਉਸਦੀ ਤਾਂ ਜ਼ਿੰਦਗੀ ਦਾ ਪਲਾਂ ਵਿੱਚ ਹੀ ਵੀਰਾਨ ਹੋ ਗਈ ਸੀ। ਜਦ ਤੱਕ ਸਿਰ 'ਤੇ ਮਾਂ-ਪਿਓ ਸੀ ਉਦੋਂ ਤੱਕ ਤਾਂ ਸਭ ਠੀਕ ਸੀ, ਸਭ ਵਧੀਆ ਸੀ, ਮਿਲਦੇ ਵਰਤਦੇ ਸਨ, ਪਰ ਉਹਨਾਂ ਦੇ ਜਾਣ ਦੇ ਬਾਅਦ ਤੋਂ ਹੌਲੀ-ਹੌਲੀ ਸਾਰਿਆਂ ਦੇ ਰੰਗ-ਢੰਗ ਬਦਲਣ ਲੱਗੇ। ਉਸਦੇ ਚਾਚੇ ਦਰਸ਼ਨ ਦੀ ਤਾਂ ਉਹਨਾਂ ਦੀ ਜ਼ਮੀਨ ਉੱਤੇ ਅੱਖ ਤਾਂ ਬਹੁਤ ਪਹਿਲਾਂ ਤੋਂ ਹੀ ਸੀ, ਪਰ ਸੁੱਖੇ ਦੇ ਮਾਂ-ਪਿਓ ਦੇ ਇੱਦਾਂ ਗੁਜ਼ਰ ਜਾਣ ਨਾਲ ਉਸਦਾ ਰਾਹ ਸਾਫ਼ ਹੋ ਗਿਆ ਸੀ। ਆਪਣੇ ਮਾਤਾ-ਪਿਤਾ ਦੇ ਜਾਣ ਤੋਂ ਬਾਅਦ ਹੁਣ ਸੁੱਖੇ ਨੂੰ ਪਹਿਲਾਂ ਵਾਲਾ ਆਪਣਾਪਣ ਤੇ ਮੋਹ ਪਿਆਰ ਮਹਿਸੂਸ ਨਹੀਂ ਹੁੰਦਾ ਸੀ। ਆਪਣੇ ਚਾਚਾ ਚਾਚੀ ਦੀਆਂ ਗੱਲਾਂ ਤੇ ਪਿਆਰ ਵਿੱਚੋਂ ਉਸ ਦਾ ਚਾਚਾ ਦਰਸ਼ਨ ਸਿੰਘ, ਜੋ ਕਿ ਸ਼ੁਰੂ ਤੋਂ ਹੀ ਸੁਭਾਅ ਦਾ ਚਲਾਕ ਤੇ ਲਾਲਚੀ ਸੀ, ਉਸਨੇ ਪਹਿਲਾਂ ਤਾਂ ਵੰਡ ਵੰਡਾਈ ਵੇਲੇ ਧੋਖੇ ਨਾਲ ਅੱਧੀ ਤੋਂ ਜ਼ਿਆਦਾ ਜ਼ਮੀਨ ਆਪਣੇ ਨਾਮ ਕਰਵਾ ਲਈ ਸੀ, ਪਰ ਸੁੱਖੇ ਦੇ ਪਿਓ ਨੇ ਫੇਰ ਵੀ ਸਬਰ ਦਾ ਘੁੱਟ ਪੀਤਾ ਕਿ ਚਲੋ ਕੋਈ ਗੱਲ ਨਹੀਂ, ਛੋਟਾ ਏ, ਤੇ ਹੁਣ ਉਸਦੀ ਅੱਖ ਉਸਦੇ ਭਤੀਜੇ ਦੀ ਜ਼ਮੀਨ 'ਤੇ ਸੀ, ਜੋ ਉਸਨੇ ਉਹਨਾਂ ਨਾਲ ਫੋਕੀ ਹਮਦਰਦੀ ਦਿਖਾਉਂਦਿਆਂ ਹੋਇਆਂ ਫਿਰ ਤੋਂ ਸਾਰੀ ਜ਼ਮੀਨ ਸਾਂਝੀ ਕਰ ਲਈ ਸੀ। ਸੁੱਖੇ ਨੇ ਜਦ ਤੋਂ ਸੁਰਤ ਸੰਭਾਲੀ ਸੀ, ਉਸਨੇ ਹਮੇਸ਼ਾ ਹੀ ਆਪਣੇ ਬਾਪੂ ਨੂੰ ਖੇਤ 'ਚ ਮਿੱਟੀ ਨਾਲ ਮਿੱਟੀ ਹੁੰਦੇ ਦੇਖਿਆ ਸੀ। ਉਹਨਾਂ ਨੇ ਕਦੇ ਵਿਆਹ ਸ਼ਾਦੀਆਂ 'ਤੇ ਕੋਈ ਆਪਣੇ ਲਈ ਨਵਾਂ ਲੀੜਾ ਨਾ ਸਵਾਉਣਾ, ਉਹੀ ਪੁਰਾਣੇ ਪਾ ਕੇ ਸਾਰ ਲੈਣਾ, ਪਰ ਆਪਣੀ ਧੀ ਪੁੱਤ ਦੀ ਹਰ ਖੁਆਇਸ਼ ਪੂਰੀ ਕਰਦਾ ਸੀ। ਚਾਹੇ ਆਪ ਕਿਉਂ ਨਾ ਤੰਗ ਹੋਣਾ ਪਵੇ, ਉਸਨੂੰ ਖੁਦ ਤੰਗੀਆਂ ਤੁਸ਼ਟੀਆਂ ਕੱਟ ਕੇ ਆਪਣੀ ਧੀ ਪੁੱਤ ਨੂੰ ਇੱਥੋਂ ਤੱਕ ਪੜ੍ਹਾਇਆ ਸੀ। ਇੱਦਾਂ ਹੀ ਔਖੇ ਸੌਖੇ ਹੋ ਕੇ ਸੁੱਖੇ ਨੇ 10ਵੀਂ ਪਾਸ ਕਰ ਲਈ, ਉਹ ਵੀ ਵਧੀਆ ਨੰਬਰਾਂ ਨਾਲ, ਤੇ ਹੁਣ ਉਹ ਅੱਗੇ ਪੜ੍ਹਨਾ ਚਾਹੁੰਦਾ ਸੀ ਤੇ ਆਪਣੇ ਬਾਪੂ ਦਾ ਸੁਪਨਾ ਸਾਕਾਰ ਕਰਨਾ ਚਾਹੁੰਦਾ ਸੀ। ਕਈ ਵਧੀਆ ਨੌਕਰੀ ਜਾਂ ਕੰਮ ਧੰਦੇ ਲੱਗ ਕੇ ਆਪਣੀ ਤੇ ਭੈਣ ਦੀ ਜ਼ਿੰਦਗੀ ਬਦਲਣੀ ਚਾਹੁੰਦਾ ਸੀ, ਪਰ ਮੌਜੂਦਾ ਘਰ ਦੇ ਹਾਲਾਤ ਦੇਖ ਕੇ ਉਸਨੇ ਫਿਲਹਾਲ ਤਾਂ ਜ਼ਿੰਦਗੀ ਦੇ ਨਾਲ ਸਮਝੌਤਾ ਕਰ ਲਿਆ ਸੀ, ਕਿਉਂਕਿ ਉਹ ਆਪ ਤਾਂ ਜ਼ਿਆਦਾ ਪੜ੍ਹ ਨਹੀਂ ਸਕਿਆ, ਪਰ ਹੁਣ ਉਹ ਆਪਣੀ ਭੈਣ ਨੂੰ ਪੜ੍ਹਾਉਣਾ ਚਾਹੁੰਦਾ ਸੀ। ਪਰ ਉਹ ਕੀ ਕਰੇ, ਉਸਨੂੰ ਕੁਝ ਸਮਝ ਨਹੀਂ ਆਉਂਦਾ ਸੀ। ਇੱਦਾਂ ਹੀ ਦਿਨ ਮਹੀਨੇ ਬੀਤਣ ਲੱਗੇ। ਉਹ ਖੇਤੀ ਦੇ ਕੰਮ ਧੰਦਿਆਂ ਵਿੱਚ ਰੁੱਝਾ ਰਹਿਣ ਲੱਗਿਆ ਰਹਿੰਦਾ ਸੀ ਤੇ ਉੱਧਰ ਉਸਦੇ ਚਾਚੇ ਦਾ ਮੁੰਡਾ ਸਨੀ ਸਾਰਾ ਦਿਨ ਕੌਲੇ ਕੱਛਦਾ ਫਿਰਦਾ ਰਹਿੰਦਾ ਸੀ।
ਪੜ੍ਹਾਈ ਨਾਲ ਉਸਦਾ ਕੋਈ ਵਾਹ ਵਾਸਤਾ ਨਹੀਂ ਸੀ, ਬਸ ਸਕੂਟਰ ਚੱਕ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਤੁਰ ਪੈਂਦਾ ਸੀ। ਉਹ ਕਿਸੇ ਦੀ ਗੱਲ ਨਹੀਂ ਸੀ ਸੁਣਦਾ। ਜੇ ਕਿਤੇ ਦਰਸ਼ਨ ਉਸਨੂੰ ਕੋਈ ਕੰਮ ਧੰਦਾ ਕਰਨ ਨੂੰ ਕਹਿੰਦਾ ਤਾਂ ਉਹ ਉਸਦੀ ਗੱਲ ਸੁਣ ਕੇ ਬਸ ਹੂੰ ਹਾਂ ਕਰ ਛੱਡਦਾ ਸੀ। ਫਿਰ ਦਰਸ਼ਨ ਉਸਨੂੰ ਬੋਲਣ ਲੱਗ ਪੈਂਦਾ ਸੀ। ਪਰ ਫਿਰ ਉਸਦੀ ਘਰਵਾਲੀ ਕਹਿਣਾ ਕਿ ਜਵਾਕ ਆ, ਹਾਲੇ ਹੱਸਣ ਖੇਡਣ ਦੇ ਦਿਨ ਆ, ਉਸਦੇ ਟਾਈਮ ਆਉਣ 'ਤੇ ਸਮਝ ਆਊ। ਇੱਦਾਂ ਹੀ ਟਾਈਮ ਬੀਤਣ ਲੱਗਾ। ਸੁੱਖਾ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ ਰਹਿੰਦਾ ਸੀ। ਚਾਚੇ ਨੂੰ ਉਸਦੇ ਯਾਰਾਂ ਦੋਸਤਾਂ ਦੀ ਮਹਿਫਲ ਤੋਂ ਹੀ ਵਿਹਲ ਨਾ ਮਿਲਦੀ ਤੇ ਜਦ ਦੁਪਹਿਰ ਦੀ ਰੋਟੀ ਵੇਲੇ ਚਾਚੀ ਸੰਨੀ ਨੂੰ ਰੋਟੀ ਖੇਤ ਫੜਾ ਕੇ ਆਉਣ ਲਈ ਕਹਿੰਦੀ ਤਾਂ ਉਹਦੀ ਗੱਲ ਇੱਕ ਕੰਨੋਂ ਸੁਣ ਤੇ ਦੂਜੇ ਕੰਨ ਰਾਹੀਂ ਕੱਢ ਦਿੰਦਾ ਸੀ। ਸੁੱਖਾ ਖੇਤ ਵਿੱਚ ਬੈਠਾ ਰੋਟੀ ਉਡੀਕਦਾ ਰਹਿੰਦਾ। ਜਦ ਉਸਦੀ ਭੈਣ ਨੇ ਸਕੂਲੋਂ ਪੜ੍ਹ ਕੇ ਆਉਣਾ ਤਾਂ ਬਸਤਾ ਰੱਖ ਕੇ ਪਹਿਲਾਂ ਰੋਟੀ ਚੱਕ ਕੇ ਆਪਣੇ ਵੀਰੇ ਨੂੰ ਦੇਣ ਜਾਣਾ, ਨਾਲੇ ਉਸਨੂੰ ਰੋਟੀ ਖਵਾਉਣੀ, ਨਾਲੇ ਆਪ ਖਾ ਲੈਣੀ। ਉਹ ਵੀ ਦੋਵੇਂ ਕਿੰਨਾ ਵੀ ਕਰ ਲੈਣ ਘਰ ਦਾ ਜਾਂ ਬਾਹਰ ਦਾ ਕੰਮ, ਪਰ ਫੇਰ ਵੀ ਚਾਚੀ ਨੇ ਕਿਸੇ ਨਾ ਕਿਸੇ ਬਹਾਨੇ ਗੱਲਾਂ ਉਹਨਾਂ ਨੂੰ ਸੁਣਾ ਹੀ ਦਿੰਦੀ ਸੀ। ਉਸ ਦਾ ਰਵੱਈਆ ਦਿਨ ਬਰ ਦਿਨ ਉਹਨਾਂ ਪ੍ਰਤੀ ਰੁੱਖਾ ਹੀ ਹੁੰਦਾ ਜਾ ਰਿਹਾ ਸੀ। ਇੱਕ ਵਾਰੀ ਸੁੱਖੇ ਨੇ ਨਾਲ ਦੇ ਪਿੰਡ ਤੋਂ ਖਾਦ ਲੈਣ ਜਾਣਾ ਸੀ ਤਾਂ ਸੰਨੀ ਦਾ ਸਕੂਟਰ ਵਿਹਲਾ ਖੜ੍ਹਾ ਹੋਣ ਕਰਕੇ ਉਸ ਨੂੰ ਵੀ ਲਾਲਚ ਆ ਗਿਆ ਕਿ ਟਾਈਮ ਨਾਲ ਮੁੜ ਆਊ ਲੈ ਕੇ, ਨਹੀਂ ਐਵੇਂ ਕਿੰਨਾ ਹੀ ਚਿਰ ਪਹਿਲਾਂ ਐਵੇਂ ਸਾਈਕਲ 'ਤੇ ਖੱਜਲ ਖੁਆਰ ਹੁੰਦਾ ਜਾਊਂ ਤੇ ਫੇਰ ਵਾਪਸ ਆਉਣ 'ਤੇ ਖਾਦ ਪਾਉਣ ਦਾ ਕੰਮ ਵੀ ਟਾਈਮ ਨਾਲ ਨਿੱਬੜ ਜਾਊ। ਜਦ ਉਹ ਖਾਦ ਲੈ ਕੇ ਆਇਆ ਤਾਂ ਸੰਨੀ ਤੇ ਚਾਚੀ ਦਰਵਾਜ਼ੇ 'ਤੇ ਖੜ੍ਹੇ ਉਸ ਨੂੰ ਉਡੀਕ ਰਹੇ ਸਨ। ਜਦੋਂ ਉਸਨੇ ਬੋਰਾ ਲਾਹ ਕੇ ਸੀਟ ਸਾਫ਼ ਕਰਕੇ ਉਸ ਨੂੰ ਚਾਬੀ ਫੜਾਈ ਤਾਂ ਸੰਨੀ ਤੇ ਬਿਨਾਂ ਕੋਈ ਵੱਡੇ ਛੋਟੇ ਦਾ ਲਿਹਾਜ਼ ਕੀਤੇ ਉਸ ਨੂੰ ਧੱਕਾ ਮਾਰਦਿਆਂ ਕਹਿਣ ਲੱਗਾ, ਕਿਸ ਨੂੰ ਪੁੱਛ ਕੇ ਲੈ ਕੇ ਗਿਆ ਸਕੂਟਰ ਨੂੰ? ਤੂੰ ਤੇਰਾ ਸਾਈਕਲ ਕਿੱਥੇ ਆ? ਸਾਲੀ ਸਾਰੀ ਸੀਟ ਖਰਾਬ ਕਰ ਦਿੱਤੀ ਐ। ਸੁੱਖਾ ਕਹਿੰਦਾ, ਲੈ ਬਾਈ, ਇੰਨੀ ਕਿਹੜੀ ਗੱਲ ਹੋ ਗਈ, ਲਿਆ ਮੈਂ ਧੋ ਦਿੰਦਾ ਹਾਂ ਹੁਣੇ ਹੀ ਇਸ ਨੂੰ। ਤਾਂ ਸੰਨੀ ਨੇ ਫਿਰ ਉਸ ਨੂੰ ਧੱਕਾ ਮਾਰਦਿਆਂ ਕਹਿਣ ਲੱਗਾ, ਆਪਣਾ ਸਾਈਕਲ ਲੈ ਕੇ ਜਾਇਆ ਕਰ, ਲੱਤਾਂ ਨਹੀਂ ਟੁੱਟੀਆਂ ਤੇਰੀਆਂ, ਸੁਣ ਗਿਆ? ਆਪ ਤਾਂ ਮਰਨ ਵਾਲੇ ਮਰ ਗਏ ਤੇ ਸਿਆਪੇ ਸਾਡੇ ਗਲ ਪਾ ਗਏ। ਇੱਦਾਂ ਹੀ ਉਹ ਬੁੜਬੁੜ ਕਰਦਾ ਸਕੂਟਰ ਲੈ ਕੇ ਬਾਹਰ ਚਲਿਆ ਗਿਆ। ਸੁੱਖੇ ਦੀ ਚਾਚੀ ਖੜ੍ਹੀ ਸਭ ਸੁਣਦੀ ਰਹੀ। ਉਸਨੇ ਇੱਕ ਵਾਰੀ ਵੀ ਨਾ ਰੋਕਿਆ ਸਨੀ ਨੂੰ ਇੱਦਾਂ ਬੋਲਣ ਤੋਂ। ਆਪਣੇ ਛੋਟੇ ਭਰਾ ਦੀਆਂ ਗੱਲਾਂ ਸੁਣ ਕੇ ਅੱਜ ਜੋ ਸੁੱਖੇ ਨੂੰ ਮਹਿਸੂਸ ਹੋਇਆ, ਉਸਨੇ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਖੁਦ ਨੂੰ ਉਸਨੇ ਇੰਨਾ ਬੇਵੱਸ ਤੇ ਲਾਚਾਰ ਕਦੇ ਵੀ ਮਹਿਸੂਸ ਕੀਤਾ ਸੀ।
ਉੱਧਰ ਸੁੱਖੇ ਦੇ ਚਾਚੇ ਦਾ ਪਿੰਡ 'ਤੇ ਹੀ ਨਾਜ਼ਰ ਨਾਲ ਕਾਫ਼ੀ ਉੱਠਣ ਬੈਠਣਾ ਸੀ। ਘਰਦਿਆਂ ਨੇ ਤਾਂ ਨਾਜ਼ਰ ਨੂੰ ਉਸ ਦੀਆਂ ਹਰਕਤਾਂ ਕਰਕੇ ਪਹਿਲਾਂ ਹੀ ਘਰੋਂ ਬੇਦਖ਼ਲ ਕੀਤਾ ਹੋਇਆ ਸੀ। ਇੱਕ ਨੰਬਰ ਦਾ ਛੱਟਿਆ ਹੋਇਆ ਅਵਾਰਾ ਬੰਦਾ ਸੀ। ਉਸ ਨੂੰ ਪਿੰਡ 'ਚ ਕੋਈ ਮੂੰਹ ਲਾ ਕੇ ਰਾਜ਼ੀ ਨਹੀਂ ਸੀ। ਸੁੱਖੇ ਦੇ ਚਾਚੇ ਦਾ ਉਹ ਬਚਪਨ ਦਾ ਖਾਸ ਬੇਲੀ ਸੀ ਤੇ ਉਸ ਦੇ ਨਸ਼ੇ ਪੱਤੇ ਲਈ ਪੈਸੇ ਦਾ ਜੁਗਾੜ ਵੀ ਉਹੀ ਕਰ ਦਿੰਦਾ ਸੀ। ਇੱਕ ਵਾਰੀ ਉਹ ਕੋਠੇ ਬੈਠ ਦਾਰੂ ਪੀ ਰਹੇ ਸੀ ਤਾਂ ਉਸਨੇ ਨਾਜ਼ਰ ਨੂੰ ਦਿਲ ਵਾਲੀ ਗੱਲ ਦੱਸਦਿਆਂ ਕਿਹਾ, ਯਾਰ ਮੈਨੂੰ ਸਾਰੀ ਜ਼ਮੀਨ ਚਾਹੀਦੀ ਹੈ। ਨਾਜ਼ਰ ਕਹਿੰਦਾ, ਯਾਰ ਸਾਂਭੀ ਤਾਂ ਬੈਠਾ ਤੂੰ, ਸਾਰੀ ਨਾ ਹੋਰ ਕੀ ਚਾਹੀਦਾ ਤੈਨੂੰ? ਦਰਸ਼ਨ ਕਹਿੰਦਾ, ਉਹ ਨਹੀਂ, ਮੈਨੂੰ ਸੁੱਖੇ ਵਾਲੀ ਵੀ ਚਾਹੀਦੀ ਆ ਕੱਲੇ ਨੂੰ। ਉਸਨੇ ਵੱਡਾ ਹੋਣਾ, ਉਹਦਾ ਵਿਆਹ ਹੋਣਾ, ਉਸਦਾ ਤੇ ਨਵੀਂ ਵਿਆਹੀ ਦਾ ਕੀ ਪਤਾ ਕਿੱਦਾਂ ਦੀ ਹੋਊ। ਜੇ ਉਸਨੇ ਆ ਕੇ ਸੁੱਖੇ ਨੂੰ ਆਪਣੇ ਪਿੱਛੇ ਲਾ ਲਿਆ ਤਾਂ ਇਹ ਕੱਲ੍ਹ ਨੂੰ ਕਹੂ ਕਿ ਜੀ ਸਾਨੂੰ ਤਾਂ ਅੱਡ ਕਰ ਦਿਓ, ਫੇਰ ਮੇਰੇ ਮੁੰਡੇ ਲਈ ਕੀ ਰਹਿ ਜਾਣਾ ਪਿੱਛੇ, ਸਾਰੀ 6 ਕਿੱਲੇ ਤਾਂ ਪੈਲੀ ਆ। ਹੋਰ ਉਹ ਕੁੜੀ ਤਾਂ ਕੀ ਭਰੋਸਾ, ਕੱਲ੍ਹ ਨੂੰ ਵਿਆਹੇ ਜਾਣ ਤੋਂ ਬਾਅਦ ਕਿਸੇ ਦੀ ਚੁੱਕ 'ਚ ਆ ਕੇ ਆਪਣਾ ਹਿੱਸਾ ਮੰਗ ਲਿਆ, ਫੇਰ ਕੀ ਹੋਊ? ਮੈਂ ਤਾਂ ਵੜ ਗਿਆ ਨਾ ਭਾਂਡੇ 'ਚ ਇੰਨੀ ਕੁ ਜ਼ਮੀਨ ਤੇ ਮੇਰੇ ਪੁੱਤ ਨੂੰ ਕੋਈ ਚੱਜ ਦਾ ਸਾਕ ਤਾਂ ਹੋਣੋਂ ਵੀ ਰਿਹਾ। ਨਾਜ਼ਰ ਜਦ ਕੁਝ ਨਾ ਬੋਲਿਆ ਤਾਂ ਸੁੱਖੇ ਦਾ ਚਾਚਾ ਹਲੂਣਦੇ ਹੋਏ ਉਸ ਨੂੰ ਕੁਝ ਬੋਲਣ ਨੂੰ ਕਹਿੰਦਾ ਤਾਂ ਉਹ ਕਹਿਣ ਲੱਗਾ ਕਿ ਜੇ ਤੂੰ ਮੰਨੇ ਤਾਂ ਬੋਲ, ਸੁੱਖੇ ਦੀ ਕਹਾਣੀ ਖਤਮ ਕਰਵਾ ਦਈਏ। ਚਾਚਾ ਕਹਿਣ ਲੱਗਾ, ਉਹ ਨਾ ਭਰਾਵਾ, ਇਹ ਕੰਮ ਨਹੀਂ ਕਰਨਾ। ਜਰਾ ਜਿੰਨੀ ਵੀ 19-21 ਹੋ ਗਈ ਤਾਂ ਸਾਰੇ ਠਾਣੇ ਬੰਨੇ ਜਾਵਾਂਗੇ। ਤੂੰ ਕੁਝ ਹੋਰ ਦੱਸ ਕਿ ਆਪਣਾ ਕੰਮ ਵੀ ਹੋ ਜੇ ਤੇ ਸ਼ੱਕ ਵੀ ਨਾ ਹੋਵੇ ਆਪਣੇ ਤੇ ਕਿਸੇ ਨੂੰ। ਨਾਜ਼ਰ ਫਿਰ ਕੁਝ ਸੋਚਦਾ ਹੋਇਆ ਕਹਿਣ ਲੱਗਾ, ਫਿਰ ਇੱਕ ਕੰਮ ਕਰ, ਸੁੱਖੇ ਨੂੰ ਅਮਰੀਕਾ ਭੇਜ ਦੇ। 2 ਨੰਬਰ 'ਚ ਤੈਨੂੰ ਵੀ ਪਤਾ ਹੀ ਆ 2 ਨੰਬਰ ਵਾਲੇ ਕਿੰਨੇ ਕੁ ਪਹੁੰਚਦੇ ਆ ਤੇ ਕਿੱਦਾਂ ਪਹੁੰਚਦੇ ਆ। ਜਾਣ ਪਹਿਚਾਣ ਦਾ ਹੈ ਇੱਕ ਬੰਦਾ ਜੋ ਅਜਿਹੇ ਕੰਮ ਕਰਦਾ ਏ, ਤੂੰ ਉਸ ਨਾਲ ਪਹਿਲਾਂ ਹੀ ਸਿੱਧੀ ਗੱਲ ਕਰ ਲਈਂ। ਇਹ ਮੁੰਡਾ ਬਾਹਰ ਨਹੀਂ, ਸਿੱਧਾ ਉੱਪਰ ਪਹੁੰਚਣਾ ਚਾਹੀਦਾ। ਫਿਰ ਦਰਸ਼ਨ ਨਾਜ਼ਰ ਨੂੰ ਜੱਫੀ ਪਾਉਂਦਾ ਹੋਇਆ ਕਹਿਣ ਲੱਗਾ, ਆਹ ਕੀਤੀ ਐ ਨਾ ਯਾਰਾ, ਸੁੱਖੇ ਦੇ ਚਾਚੇ ਨੂੰ ਤਾਂ ਉਸ ਦੀ ਜ਼ਮੀਨ ਤੇ ਲਾਲਚ ਨੇ ਅੰਨ੍ਹਾ ਹੀ ਕਰ ਦਿੱਤਾ ਸੀ। ਫਿਰ ਘਰ ਆ ਕੇ ਰੋਟੀ ਪਾਣੀ ਖਾ ਕੇ ਉਸਨੇ ਬਹਾਨੇ ਜਿਹੇ ਨਾਲ ਬਾਹਰ ਜਾਣ ਦੀ ਗੱਲ ਛੇੜ ਲਈ ਤੇ ਸੁੱਖੇ ਨੂੰ ਕਹਿਣ ਲੱਗਾ, ਪੁੱਤ ਅੱਜ ਮੈਨੂੰ ਇੱਕ ਬੰਦਾ ਮਿਲਿਆ ਸੀ, ਬਹੁਤ ਘੱਟ ਖਰਚੇ 'ਚ ਉਹ ਬੰਦਿਆਂ ਨੂੰ ਬਾਹਰ ਭੇਜਦਾ ਹੈ। ਮੈਂ ਤੇਰੇ ਬਾਰੇ ਗੱਲ ਕੀਤੀ ਸੀ, ਸੋਚਿਆ ਅਖੇ ਸਾਡੇ ਘਰੋਂ ਵੀ ਕੋਈ ਬਾਹਰ ਚੱਲ ਜਾਵੇਗਾ, ਸਾਡੇ ਵੀ ਬੱਚਿਆਂ ਨੂੰ ਕੋਈ ਵਧੀਆ ਸਾਕ ਜੁੜ ਜਾਊ ਤੇ ਤੇਰੀ ਭੈਣ ਨੂੰ ਵੀ ਪੜ੍ਹਾਉਣਾ ਲਿਖਾਉਣ ਦਾ ਤੇਰਾ ਸੁਪਨਾ ਪੂਰਾ ਹੋ ਜਾਊ। ਜੇ ਕੱਲ੍ਹ ਨੂੰ ਚਾਰ ਛਿੱਲੜ ਜੇਬ 'ਚ ਹੋਊ, ਵਿਆਹ ਟਾਈਮ ਲੋਕਾਂ ਅੱਗੇ ਹੱਥ ਨਹੀਂ ਅੱਡਣੇ ਪੈਣਗੇ।
ਆਪਾਂ ਨੂੰ ਤਾਂ ਸਾਡਾ ਵੀ ਬੁਢਾਪਾ ਸੌਖਾ ਕੱਟ ਜਾਊ। ਤਾਂ ਸੁੱਖਾ ਆਪਣੇ ਚਾਚੇ ਦੇ ਮੂੰਹ ਵੱਲੀ ਦੇਖਦੇ ਹੋਏ ਕਹਿਣ ਲੱਗਾ, ਚਾਚਾ ਜੀ, ਉਹ ਤਾਂ ਠੀਕ ਹੈ, ਤੁਸੀਂ ਵੀ ਜੋ ਸੋਚਿਆ ਹੈ ਸਾਰਿਆਂ ਦੇ ਭਲੇ ਲਈ ਹੀ ਸੋਚਿਆ ਹੈ। ਜੇ ਮੈਂ ਚਲਿਆ ਗਿਆ ਤਾਂ ਮੇਰੀ ਭੈਣ ਦਾ ਖਿਆਲ ਕੌਣ ਰੱਖੂ? ਉਹ ਤਾਂ ਮੇਰੇ ਬਿਨਾਂ ਪਲ ਨਹੀਂ ਗੁਜ਼ਾਰਦੀ, ਉਹ ਕਿਵੇਂ ਰਹੇਗੀ? ਚਾਚਾ ਕਹਿੰਦਾ, ਲੈ ਸ਼ੇਰਾ, ਇੰਨੀ ਕੁ ਗੱਲ ਕਿਉਂ? ਅਸੀਂ ਨਹੀਂ ਕੁਝ ਲੱਗਦੇ ਤੁਹਾਡੇ, ਜਾਂ ਇਹ ਸਾਡੀ ਧੀ ਨਹੀਂ? ਮੈਂ ਦੇਖਭਾਲ ਕਰੂੰ ਆਪਣੀ ਧੀ ਦੀ, ਤੂੰ ਕਿਸ ਗੱਲ ਦੀ ਚਿੰਤਾ ਨਹੀਂ ਕਰਨੀ, ਮੈਂ ਸਭ ਸਾਂਭ ਲਵਾਂਗਾ ਤੇਰੇ ਪਿੱਛੋਂ। ਫਿਰ ਰਾਤ ਨੂੰ ਰੋਟੀ ਖਾਣ ਤੋਂ ਮੰਜੇ 'ਤੇ ਪਏ ਸੁੱਖੇ ਨੇ ਦੁੱਧ ਲੈ ਕੇ ਆਈ ਆਪਣੀ ਛੋਟੀ ਭੈਣ ਨੂੰ ਕੋਲ ਬਿਠਾਉਂਦੇ ਪੁੱਛਿਆ, ਕਮਲ, ਇੱਕ ਗੱਲ ਦੱਸ, ਜੇ ਮੈਂ ਕੱਲ੍ਹ ਨੂੰ ਬਾਹਰ ਚਲਿਆ ਗਿਆ, ਰਹੇਂਗੀ ਮੇਰੇ ਬਿਨਾਂ? ਕਮਲ ਕਹਿੰਦੀ, ਵੀਰੇ ਤੂੰ ਵਾਂਢੇ ਜਾ ਰਿਹਾ ਹਾਂ, ਉਹ ਵੀ ਕੱਲਾ ਕੱਲਾ? ਮੈਂ ਵੀ ਜਾਣਾ ਸੋਹਣੇ ਜਿਹੇ ਕੱਪੜੇ ਪਾ ਕੇ, ਮੈਨੂੰ ਨਹੀਂ ਪਤਾ। ਸੁੱਖਾ ਕਹਿੰਦਾ, ਓਹੋ ਕਮਲੀਏ, ਵਾਂਢੇ ਨਹੀਂ, ਜੇ ਮੈਂ ਜਹਾਜ਼ ਚੜ੍ਹ ਕੇ ਦੂਰ ਚਲਿਆ ਗਿਆ, ਦੂਰ ਦੂਜੇ ਮੁਲਕ ਕੰਮ ਕਰਨ ਲਈ, ਤਾਂ ਕਰਕੇ ਪੁੱਛ ਰਿਹਾ ਵਾਂ। ਕਮਲ ਕੁਝ ਸੋਚਦੀ ਹੋਈ ਫੇਰ ਕਹਿਣ ਲੱਗੀ, ਪਰ ਵੀਰੇ, ਫਿਰ ਮੈਂ ਇਕੱਲੀ ਕਿਵੇਂ ਰਹਾਂਗੀ ਇੱਥੇ? ਸੁੱਖਾ ਕਹਿੰਦਾ, ਇਕੱਲੀ ਕਿਉਂ ਆ? ਚਾਚਾ ਚਾਚੀ, ਸਨੀ ਹੈ ਨਾ, ਸਭ ਤੇਰੇ ਕੋਲ ਆ। ਮੈਂ ਉੱਥੇ ਜਾ ਕੇ ਕੰਮ ਕਰੂੰ, ਪੈਸੇ ਕਮਾਊਂ ਤੇ ਆਪਣਾ ਘਰ ਬਾਰ ਬਣਾਊਂਗਾ, ਫੇਰ ਮੈਂ ਤੈਨੂੰ ਲੈਣ ਆਊਂ। ਬੋਲ, ਚੱਲੇਂਗੀ ਨਾ ਤੂੰ ਫੇਰ ਮੇਰੇ ਨਾਲ? ਕਮਲ ਕਹਿੰਦੀ, ਹਾਂਜੀ ਵੀਰੇ, ਪਰ ਤੁਸੀਂ ਮੈਨੂੰ ਸੋਹਣੇ ਸੋਹਣੇ ਕੱਪੜੇ, ਬੂਟ, ਹੋਰ ਬਹੁਤ ਕੁਝ, ਜੇ ਇਹ ਸਭ ਚੀਜ਼ਾਂ ਭੇਜੋਗੇ ਜਾ ਕੇ ਤਾਂ ਮੈਂ ਜਾਣ ਦੇਣਾ। ਸੁੱਖਾ ਕਹਿੰਦਾ, ਬਸ ਇੰਨਾ ਕੁ ਹੀ? ਇਹ ਤਾਂ ਮੈਂ ਜਾਂਦੇ ਨੇ ਹੀ ਭੇਜ ਦੇਣਾ ਵਾ ਆਪਣੀ ਲਾਡਲੀ ਭੈਣ ਲਈ। ਉਸ ਨੂੰ ਗਲ ਨਾਲ ਲਾਉਂਦਾ ਹੋਇਆ ਬੋਲਿਆ। ਅਗਲੇ ਦਿਨ ਸੁੱਖਾ ਚਾਚੇ ਨੂੰ ਕਹਿਣ ਲੱਗਾ, ਮੈਂ ਤਿਆਰ ਹਾਂ ਬਾਹਰ ਜਾਣ ਲਈ। ਉਸ ਦਾ ਚਾਚਾ ਖੁਸ਼ ਹੁੰਦਿਆਂ, ਆਹ ਕੀਤੀ ਨਾ ਗੱਲ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੂੰ ਮੰਨ ਜਾਣਾ ਵਾ, ਸੋ ਮੈਂ ਪਹਿਲਾਂ ਹੀ ਸਾਰੇ ਜ਼ਰੂਰੀ ਕਾਗਜ਼ ਲੈ ਆਇਆ ਸੀ ਤੇ ਫੜ, ਜਿੱਥੇ ਜਿੱਥੇ ਨਿਸ਼ਾਨ ਲੱਗੇ ਆ ਉਸ ਜਗ੍ਹਾ 'ਤੇ ਆਪਣੇ ਦਸਤਖਤ ਕਰਕੇ। ਸੁੱਖੇ ਨੇ ਬਿਨਾਂ ਕੁਝ ਦੇਖੇ ਸਾਰੇ ਪੇਪਰਾਂ 'ਤੇ ਦਸਤਖਤ ਕਰ ਦਿੱਤੇ, ਜਿਨ੍ਹਾਂ ਵਿੱਚ ਉਸਦੇ ਚਾਚੇ ਨੇ ਖਾਲੀ ਸਫੇਦ ਪੇਪਰ ਵੀ ਰੱਖੇ ਹੋਏ ਸੀ। ਫਿਰ ਉਸ ਨੂੰ ਨਾਲ ਲੈ ਕੇ ਚੱਲ ਪਿਆ ਸ਼ਹਿਰ ਵੱਲ ਨੂੰ ਪਾਸਪੋਰਟ ਬਣਾਉਣ ਲਈ। 3 ਕੁ ਮਹੀਨੇ ਦੇ ਵਿੱਚ ਉਸ ਦਾ ਪਾਸਪੋਰਟ ਵੀ ਬਣ ਕੇ ਆ ਗਿਆ ਤੇ ਚਾਚੇ ਨੇ ਉਸ ਦਾ ਵੀਜ਼ਾ ਲਗਾਉਣ ਲਈ ਪਾਸਪੋਰਟ ਉਸ ਤੋਂ ਨੰਬਰੀ ਏਜੰਟ ਨੂੰ ਦੇ ਦਿੱਤਾ ਤੇ ਬਾਕੀ ਦੀ ਵੀ ਸਾਰੀ ਗੱਲ ਕਰ ਲਈ। ਚਾਚੇ ਨੇ ਏਜੰਟ ਨੂੰ ਪੈਸੇ ਭਰਨ ਲਈ ਸੁੱਖੇ ਦੀ ਜ਼ਮੀਨ ਵੀ ਗਹਿਣੇ ਧਰ ਦਿੱਤੀ ਤੇ ਪੈਸੇ ਜ਼ਿਆਦਾ ਲੈ ਕੇ ਸੁੱਖੇ ਨੂੰ ਘੱਟ ਦੱਸੇ, ਬਾਕੀ ਤੇ ਆਪ ਹੜਪ ਗਿਆ।
ਫਿਰ ਪੰਜਵੇਂ ਮਹੀਨੇ 'ਚ ਜਾ ਕੇ ਉਸਦਾ ਵੀਜ਼ਾ ਵੀ ਆ ਗਿਆ ਤੇ ਸੁੱਖੇ ਦੇ ਜਾਣ ਦੀਆਂ ਸਾਰੀਆਂ ਤਿਆਰੀਆਂ ਵੀ ਕਰ ਲਈਆਂ ਗਈਆਂ। ਸਭ ਨੂੰ ਜਾਂਦੀ ਵਾਰੀ ਮਿਲਦਾ ਹੈ ਤੇ ਉਸਦੀ ਛੋਟੀ ਭੈਣ ਤਾਂ ਰੋਈ ਹੀ ਜਾ ਰਹੀ ਸੀ। ਮੁਸ਼ਕਲ ਨਾਲ ਉਸਨੂੰ ਚੁੱਪ ਕਰਵਾ ਕੇ ਉਸਨੇ ਹਿੰਮਤ ਕਰਕੇ ਉਸਨੇ ਘਰੋਂ ਬਾਹਰ ਪੈਰ ਪੱਟਿਆ। ਉਸਦਾ ਚਾਚਾ ਉਸਨੂੰ ਆਪ ਦਿੱਲੀ ਏਅਰਪੋਰਟ ਚੜ੍ਹਾਉਣ ਗਿਆ। ਸੁੱਖਾ ਜੋ ਬਚਪਨ ਤੋਂ ਹੀ ਜਹਾਜ਼ ਨੂੰ ਆਸਮਾਨ 'ਚ ਉੱਡਦੇ ਦੇਖ ਉਸ ਵਿੱਚ ਬੈਠ ਕੇ ਝੂਟੇ ਲੈਣ ਦੇ ਸੁਪਨੇ ਦੇਖਦਾ ਰਹਿੰਦਾ ਸੀ, ਅੱਜ ਉਹ ਸੱਚ ਹੁੰਦਿਆਂ ਦੇਖ ਕੇ ਵੀ ਉਸਨੂੰ ਇਹ ਸੁਪਨਾ ਹੀ ਲੱਗ ਰਿਹਾ ਸੀ। ਅੱਜ ਉਹ ਸੱਚ ਹੁੰਦਿਆਂ ਵੇਖ ਕੇ ਵੀ ਉਸਨੂੰ ਇਹ ਸੁਪਨਾ ਹੀ ਲੱਗ ਰਿਹਾ ਸੀ। ਉਸਨੇ ਚਾਚੇ ਦੇ ਪੈਰੀਂ ਹੱਥ ਲਗਾਇਆ ਤੇ ਉਹਨਾਂ ਦੇ ਗਲ ਲੱਗ ਰੋਇਆ, ਕਹਿਣ ਲੱਗਾ, "ਕਮਲ ਦਾ ਧਿਆਨ ਰੱਖਣਾ ਤੇ ਉਸਨੂੰ ਖੂਬ ਪੜ੍ਹਾਉਣਾ ਤੇ ਫੇਰ ਸੁੱਖੇ ਨੂੰ ਅਲਵਿਦਾ ਆਖੀਂ।" ਫਿਰ ਅੰਦਰ ਜਾ ਕੇ ਸਾਰੀ ਜਾਂਚ ਪ੍ਰਕਿਰਿਆ ਤੇ ਪੁੱਛ ਪੜਤਾਲ ਤੋਂ ਬਾਅਦ ਉਸਨੂੰ ਜਹਾਜ਼ 'ਚ ਬੈਠਣ ਲਈ ਰਵਾਨਾ ਕਰ ਦਿੱਤਾ ਗਿਆ। ਸੁੱਖਾ ਪੁੱਛਦਾ ਹੋਇਆ ਆਪਣੀ ਸੀਟ 'ਤੇ ਬੈਠਾ। ਜਹਾਜ਼ ਕੁਝ ਦੇਰ ਬਾਅਦ ਜ਼ਮੀਨ 'ਤੇ ਦੌੜਨ ਲੱਗਾ। ਫਿਰ ਉਸਦੇ ਪਹੀਏ ਜ਼ਮੀਨ ਛੱਡ ਗਏ ਤੇ ਉਹ ਅੰਬਰੀਂ ਉਡਾਰੀਆਂ ਭਰਨ ਲੱਗਾ। ਸਫ਼ਰ ਲੰਬਾ ਹੋਣ ਕਰਕੇ ਸਾਰਿਆਂ ਨੂੰ ਸੁੱਤੇ ਪਏ ਦੇਖ ਸੁੱਖਾ ਵੀ ਆਪਣੀ ਸੀਟ 'ਤੇ ਸੌਂ ਗਿਆ। ਸੁੱਖੇ ਦੀ ਅੱਖ ਲੱਗਦਿਆਂ ਸਾਰ ਹੀ ਉਹ ਸੁਪਨਿਆਂ ਦੀ ਦੁਨੀਆਂ 'ਚ ਗਵਾਚ ਗਿਆ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਹਸੀਨ ਖ਼ਾਬ ਦੇਖਣ ਲੱਗ ਪਿਆ। ਉਸ ਦੀ ਸੋਚਾਂ ਦੀ ਲੜੀ ਉਦੋਂ ਟੁੱਟੀ ਜਦ ਏਅਰ ਹੋਸਟਸ ਨੇ ਉਸਨੂੰ ਆ ਕੇ "ਐਕਸਕਿਊਜ਼ ਮੀ ਸਰ" ਕਹਿ ਕੇ ਉਠਾਇਆ ਤੇ ਪੁੱਛਿਆ, "What would you like to eat, sir?" ਉਸਨੂੰ ਸਮਝ ਤਾਂ ਆ ਗਿਆ ਸੀ ਪਰ ਜਵਾਬ ਨਾ ਦੇਣਾ ਆਇਆ, ਅੰਗਰੇਜ਼ੀ 'ਚ ਹੱਥ ਟਾਈਟ ਹੋਣ ਕਰਕੇ। ਤੇ ਫਿਰ ਜਦ ਏਅਰ ਹੋਸਟਸ ਨੇ ਪੰਜਾਬੀ 'ਚ ਕਿਹਾ ਕਿ ਉਹ ਖਾਣਾ ਪਸੰਦ ਕਰਨਗੇ ਤਾਂ ਕੁਝ ਸੁੱਖੇ ਨੇ ਕਿਹਾ, "ਕੁਝ ਵੀ ਦੇ ਦਿਓ" ਤੇ ਉਹ ਉਸਨੂੰ ਖਾਣਾ ਫੜਾ ਕੇ ਧੰਨਵਾਦ ਕਹਿ ਕੇ ਅੱਗੇ ਚਲੀ ਗਈ। ਸੁੱਖੇ ਨੇ ਖਾਣਾ ਫੜ ਤਾਂ ਲਿਆ ਪਰ ਹੁਣ ਸਮਝ ਨਾ ਆਵੇ ਕਿ ਉਸਨੂੰ ਖਾਣਾ ਕਿਵੇਂ ਹੈ। ਸ਼ਹਿਰ ਦੀ ਜ਼ਿੰਦਗੀ ਤੋਂ ਦੂਰ ਪੇਂਡੂ ਮਾਹੌਲ 'ਚ ਪਲੇ ਤੇ ਵੱਡੇ ਹੋਏ ਸੁੱਖੇ ਨੇ ਇਹ ਖਾਣਾ ਪਹਿਲੀ ਵਾਰ ਦੇਖਿਆ ਸੀ। ਉਸਨੇ ਆਸੇ-ਪਾਸੇ ਨਜ਼ਰ ਮਾਰੀ ਤੇ ਦੇਖਿਆ ਕਿ ਲੋਕ ਕਿਵੇਂ ਆਰਾਮ ਨਾਲ ਖਾ ਰਹੇ ਸੀ। ਜਦ ਉਸਨੇ ਪਹਿਲੀ ਦੰਦੀ ਭਰੀ ਤਾਂ ਉਸਨੂੰ ਬਿਲਕੁਲ ਸਵਾਦ ਨਾ ਲੱਗਾ। ਮੁਸ਼ਕਲ ਨਾਲ ਨਿਵਾਲਾ ਗਲੇ ਤੋਂ ਥੱਲੇ ਉਤਾਰਿਆ। ਬਾਕੀ ਦਾ ਖਾਣਾ ਇਕੱਠਾ ਕਰ ਸਾਈਡ 'ਤੇ ਰੱਖ ਦਿੱਤਾ। ਕੁਝ ਦੇਰ ਬਾਅਦ ਉਹ ਉੱਠਿਆ ਤੇ ਆਪਣੇ ਬੈਗ ਉੱਪਰੋਂ ਕੱਢਿਆ। ਉਸ ਵਿੱਚੋਂ ਪੌਣੇ 'ਚ ਲਪੇਟੇ ਹੋਏ ਬੰਨੇ ਪਰਾਂਠੇ ਕੱਢ ਕੇ ਖਾਣ ਲੱਗ ਪਿਆ। ਖਾ ਪੀ ਕੇ ਫੇਰ ਥੋੜ੍ਹਾ ਬਹੁਤ ਚਿਰ ਉੱਧਰ ਦੇਖਿਆ।
ਤਾਂ ਜਦ ਖਿੜਕੀ ਰਾਹੀਂ ਉਸਨੇ ਬਾਹਰ ਦੇਖਿਆ ਤਾਂ ਅੱਜ ਖੁਦ ਨੂੰ ਉਹ ਬੱਦਲਾਂ ਦੇ ਉੱਪਰ ਉੱਡਦਾ ਹੋਇਆ ਮਹਿਸੂਸ ਕਰ ਰਿਹਾ ਸੀ। ਹੌਲੀ-ਹੌਲੀ ਸਾਰੇ ਯਾਤਰੀ ਲਾਈਟਾਂ ਬੰਦ ਕਰਕੇ ਸੌਂ ਗਏ, ਪਰ ਸੁੱਖਾ ਅਜੇ ਵੀ ਜਾਗ ਰਿਹਾ ਸੀ। ਕੁਝ ਦੇਰ ਬਾਅਦ ਫਿਰ ਵੀ ਅੱਖਾਂ ਬੰਦ ਕਰਕੇ ਲੇਟ ਗਿਆ ਤੇ ਕਈ ਘੰਟਿਆਂ ਦੇ ਸਫ਼ਰ ਬਾਅਦ ਜਦ ਜਹਾਜ਼ ਲੈਂਡ ਕੀਤਾ ਤਾਂ ਸੁੱਖੇ ਦੇ ਚਿਹਰੇ 'ਤੇ ਇੱਕ ਵੱਖਰੀ ਖੁਸ਼ੀ ਨਜ਼ਰ ਆ ਰਹੀ ਸੀ। ਆਪਣਾ ਸਮਾਨ ਵਗੈਰਾ ਲੈਣ ਤੋਂ ਬਾਅਦ ਜਦ ਉਹ ਏਅਰਪੋਰਟ ਤੋਂ ਬਾਹਰ ਆਇਆ ਤਾਂ ਏਜੰਟ ਦਾ ਇੱਕ ਆਦਮੀ ਉਸ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉਸਨੇ ਉਸ ਦਾ ਨਾਮ ਵਗੈਰਾ ਪੁੱਛਿਆ ਤੇ ਉਸਨੇ ਕਿਹਾ ਕਿ ਉਸ ਨੂੰ ਲੈਣ ਲਈ ਮੈਨੂੰ ਭੇਜਿਆ ਗਿਆ ਹੈ। ਸੁੱਖਾ ਚੱਲ ਪਿਆ ਉਸ ਦੇ ਨਾਲ। ਉਹ ਉਸਨੂੰ ਲੈ ਕੇ ਸ਼ਹਿਰ ਤੋਂ ਦੂਰ ਜੰਗਲ ਵਾਲੇ ਸੁੰਨਸਾਨ ਜਿਹੇ ਏਰੀਏ 'ਚ ਲੈ ਗਿਆ ਤੇ ਉੱਥੇ ਪਹਿਲਾਂ ਹੀ ਇੰਤਜ਼ਾਰ ਕਰ ਰਹੇ ਇੱਕ ਲੋਕਲ ਆਦਮੀ ਨੂੰ ਉਸਨੂੰ ਸੌਂਪ ਦਿੱਤਾ ਤੇ ਫਿਰ ਉਸਦੀ ਭਾਸ਼ਾ 'ਚ ਉਸ ਨਾਲ ਗੱਲ ਕਰਨ ਲੱਗਾ, ਜੋ ਸੁੱਖੇ ਨੂੰ ਤਾਂ ਭੋਰਾ ਵੀ ਸਮਝ ਨਾ ਆਈ। ਤੇ ਫਿਰ ਉਸਨੇ ਸੁੱਖੇ ਨੂੰ ਕਿਹਾ ਕਿ ਹੁਣ ਤੂੰ ਇਸ ਦੇ ਨਾਲ ਜਾਏਂਗਾ, ਜੋ ਇਹ ਕਹਿਣਗੇ ਉੱਦਾਂ ਹੀ ਕਰਨਾ ਹੈ ਤੂੰ, ਸਮਝ ਗਿਆ? ਉਸਨੇ ਹਾਂ 'ਚ ਸਿਰ ਹਿਲਾ ਦਿੱਤਾ। ਫਿਰ ਉਹ ਚਲਾ ਗਿਆ ਤੇ ਲੋਕਲ ਆਦਮੀ ਨੇ ਉਸਨੂੰ ਗੱਡੀ 'ਚ ਬੈਠਣ ਲਈ ਕਿਹਾ ਤੇ ਉਸਦਾ ਪਾਸਪੋਰਟ ਤੇ ਪੈਸੇ ਤੇ ਬੈਗ ਵਗੈਰਾ ਆਪਣੇ ਕੋਲ ਰੱਖ ਲਿਆ ਤੇ ਚੱਲ ਪਿਆ। ਸ਼ਾਮ ਢਲਣ ਲੱਗੀ ਸੀ ਤੇ ਠੰਡ ਵੀ ਵਧਣ ਲੱਗ ਪਈ ਸੀ। ਉਹ ਦੋਵੇਂ ਅਜੀਬ ਤੇ ਸੁੰਨਸਾਨ ਜਿਹੇ ਰਸਤਿਆਂ ਰਾਹੀਂ ਅੱਗੇ ਵਧੀ ਜਾ ਰਹੇ ਸੀ। 2-2.5 ਘੰਟੇ ਗੱਡੀ 'ਚ ਸਫ਼ਰ ਕਰਨ ਤੋਂ ਬਾਅਦ ਉਹ ਅਜੀਬ ਜਿਹੀ ਖੰਡਰ ਨੁਮਾ ਇਮਾਰਤ ਅੱਗੇ ਪਹੁੰਚੇ ਤੇ ਉਸਨੇ ਗੱਡੀ ਦਾ ਹਾਰਨ ਵਜਾਇਆ ਤੇ ਦਰਵਾਜ਼ਾ ਖੁੱਲ੍ਹਿਆ ਤੇ ਉਹ ਅੰਦਰ ਆ ਗਏ। ਫਿਰ ਇੱਕ ਸਾਹਮਣੇ ਵਾਲੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਇੱਕ ਹੱਟਾ-ਕੱਟਾ ਕਾਲਾ ਆਦਮੀ ਅੰਦਰੋਂ ਬਾਹਰ ਆਇਆ ਤੇ ਸੁੱਖੇ ਨੂੰ ਬਾਂਹ ਤੋਂ ਫੜ ਜ਼ਬਰਦਸਤੀ ਅੰਦਰ ਲੈ ਗਿਆ। ਉਸਨੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਛੁਡਾ ਪਾਇਆ, ਨਾ ਹੀ ਉਸਨੇ ਸੁੱਖੇ ਦੀ ਕੋਈ ਗੱਲ ਸੁਣੀ। ਕਾਲੇ ਹਨੇਰਿਆਂ ਤੇ ਬਦਬੂਦਾਰ ਰਸਤਿਆਂ ਤੋਂ ਉਹ ਹੁੰਦੇ ਹੋਏ ਉਸਨੇ ਇੱਕ ਕਮਰੇ ਦਾ ਜਿੰਦਰਾ ਖੋਲ੍ਹਿਆ ਤੇ ਉਸਨੂੰ ਅੰਦਰ ਸੁੱਟ ਕੇ ਫਿਰ ਤੋਂ ਜਿੰਦਰਾ ਮਾਰ ਦਿੱਤਾ। ਸੁੱਖਾ ਉੱਠਿਆ ਤੇ ਦਰਵਾਜ਼ੇ 'ਤੇ ਜ਼ੋਰ-ਜ਼ੋਰ ਨਾਲ ਹੱਥ ਮਾਰ ਕੇ ਉਸਨੂੰ ਬਾਹਰ ਕੱਢਣ ਲਈ ਕਹਿਣ ਲੱਗਾ, ਪਰ ਸ਼ਾਇਦ ਉਸਦੇ ਰੋਣ ਦੀਆਂ ਆਵਾਜ਼ਾਂ ਇਸ ਕਾਲੇ ਹਨੇਰੇ ਰਾਹਾਂ 'ਚ ਹੀ ਕਿਤੇ ਗੁੰਮ ਹੋ ਰਹਿ ਗਈਆਂ ਸਨ। ਫਿਰ ਉਸਦੇ ਮੋਢੇ 'ਤੇ ਪਿੱਛਿਓਂ ਕਿਸੇ ਅਚਾਨਕ ਹੱਥ ਰੱਖਿਆ ਤਾਂ ਉਹ ਡਰ ਗਿਆ ਤੇ ਚੁੱਪ ਹੋ ਗਿਆ। ਜਦ ਉਸਨੇ ਮੁੜ ਕੇ ਦੇਖਿਆ ਤਾਂ ਇੱਕ ਸਰਦਾਰ ਮੁੰਡਾ ਖੜ੍ਹਾ ਸੀ। ਸਿਰ 'ਤੇ ਘੁਸਮੈਲਾ ਜਿਹਾ ਪਰਨਾ ਬੰਨ੍ਹਿਆ ਹੋਇਆ ਤੇ ਪੁਰਾਣੇ ਜਿਹੇ ਕੱਪੜੇ ਪਾਈ ਖੜ੍ਹਾ ਸੀ। ਉਸਨੇ ਆਪਣਾ ਨਾਮ ਜੀਤ ਦੱਸਿਆ ਤੇ ਉਹ ਕਹਿਣ ਲੱਗਾ ਕਿ ਤੂੰ ਵੀ ਦੋ ਨੰਬਰ 'ਚ ਅਮਰੀਕਾ ਜਾ ਰਿਹਾ ਹਾਂ?
ਸੁੱਖਾ ਕਹਿੰਦਾ, ਨਹੀਂ ਬਾਈ, ਮੈਂ ਤਾਂ ਵੀਜ਼ਾ ਲਗਾ ਕੇ ਆਇਆ ਹਾਂ, ਪਰ ਮੈਨੂੰ ਇੱਥੇ ਲਿਆ ਕੇ ਬੰਦ ਕਰ ਦਿੱਤਾ ਇਹਨਾਂ ਨੇ। ਤੇ ਉਸ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋ ਕੁਝ ਉਸ ਨਾਲ ਹੋਇਆ ਸਭ ਦੱਸ ਦਿੱਤਾ। ਜੀਤ ਨੇ ਉਸਦੇ ਅੰਦਰ ਵੱਲ ਨੂੰ ਚੱਲਣ ਦਾ ਇਸ਼ਾਰਾ ਕਰਦੇ ਹੋਏ ਸੁੱਖੇ ਨੂੰ ਇੱਕ ਛੋਟੇ ਜਿਹੇ ਹਨੇਰੇ ਕਮਰੇ ਵਿੱਚ ਲੈ ਗਿਆ, ਜਿੱਥੇ ਸਿਰਫ ਇੱਕ ਲਾਈਟ ਜਲ ਰਹੀ ਸੀ, ਜਾਂ ਕੋਈ ਬਾਰੀ ਨਾ ਕੁਝ ਹੋਰ। ਸੁੱਖੇ ਨੇ ਅੰਦਰ ਫਰਸ਼ 'ਤੇ ਚਾਦਰ ਬੋਰੀਆਂ ਵਿਛਾ ਕੇ ਪਏ 6-7 ਮੁੰਡੇ ਹੋਰ ਦੇਖੇ। ਉਸਨੇ ਜਦ ਉਹਨਾਂ ਬਾਰੇ ਪੁੱਛਿਆ ਤਾਂ ਪਤਾ ਲੱਗਿਆ ਕਿ ਇਹ ਵੀ 2 ਨੰਬਰ 'ਚ ਅਮਰੀਕਾ ਜਾਣ ਵਾਲੇ ਆ। ਜੀਤ ਉਸਨੂੰ ਕਹਿਣ ਲੱਗਾ ਕਿ ਤੇਰੇ ਚਾਚੇ ਨੇ ਤੈਨੂੰ 2 ਨੰਬਰ 'ਚ ਭੇਜਿਆ, ਤੈਨੂੰ ਝੂਠ ਬੋਲ ਕੇ। ਪਰ ਸੁੱਖੇ ਨੂੰ ਉਸ ਦੀਆਂ ਗੱਲਾਂ 'ਤੇ ਯਕੀਨ ਨਾ ਹੋਵੇ ਕਿ ਉਸ ਦਾ ਚਾਚਾ ਕਿਉਂ ਇੱਦਾਂ ਕਰੂ ਉਸ ਨਾਲ। ਤਾਂ ਜੀਤ ਅੱਗੇ ਦੱਸਣ ਲੱਗਾ, ਅਸੀਂ ਸਾਰੇ ਵੀ ਕਈ ਹਫ਼ਤਿਆਂ ਤੋਂ ਹੀ ਇੱਥੇ ਹਾਂ। ਜਦ ਵੀ ਅਸੀਂ ਪੁੱਛਦੇ ਹਾਂ ਕਿ ਅਸੀਂ ਕਦ ਜਾਣਾ ਇੱਥੇ, ਤਾਂ ਕੋਈ ਜਵਾਬ ਨਹੀਂ ਮਿਲਦਾ। ਉਸ ਨੂੰ ਗੱਲਾਂ ਬਾਤਾਂ 'ਚ ਪਤਾ ਲੱਗਿਆ ਕਿ ਸੁੱਖੇ ਦਾ ਪਿੰਡ ਜੀਤ ਦੇ ਪਿੰਡ ਤੋਂ 10-12 ਕੁ ਪਿੰਡ ਛੱਡ ਕੇ ਹੀ ਹੈ। ਜੀਤ ਅੱਗੋਂ ਦੱਸਣ ਲੱਗਾ ਕਿ ਦਿਨ 'ਚ ਇੱਕ ਵਾਰੀ ਹੀ ਖਾਣਾ ਮਿਲਦਾ ਬਸ, ਪਤਾ ਨਹੀਂ ਕਦੋਂ ਬਾਰਡਰ ਪਾਰ ਕਰਾਉਣਗੇ। ਸੁੱਖਾ ਕਹਿੰਦਾ, ਬਾਈ ਬਾਰਡਰ ਪਾਰ ਕਿਉਂ ਕਰਨਾ, ਆਪਾਂ ਤਾਂ ਅਮਰੀਕਾ 'ਚ ਹੀ ਬੈਠੇ ਆਂ। ਜੀਤ ਫੇਰ ਸਾਰੀ ਗੱਲ ਸਮਝਾਉਂਦਾ ਹੋਇਆ ਕਹਿਣ ਲੱਗਾ ਕਿ ਆਪਾਂ ਮੈਕਸੀਕੋ ਦੇ ਬਾਰਡਰ 'ਤੇ ਆਂ, ਇਹਨਾਂ ਨੇ ਆਪਾਂ ਨੂੰ ਬਾਰਡਰ ਪਾਰ ਕਰਾਉਣਾ। ਮੈਂ ਬਹੁਤ ਕਿੱਸੇ ਸੁਣੇ ਆ ਨਾਲ ਦਿਆਂ ਮੁੰਡਿਆਂ ਤੋਂ ਕਿ ਬਾਰਡਰ ਪਾਰ ਕਰਨ ਦੇ ਬਹੁਤ ਖਤਰਨਾਕ, ਦੇਖਦੇ ਹੀ ਉੱਥੇ ਗੋਲੀ ਮਾਰਨ ਦਾ ਹੁਕਮ ਆ, ਹੋਰ ਵੀ ਬਹੁਤ ਕੁਝ ਹੁੰਦਾ ਏ। ਇਹ ਮੈਂ ਤੈਨੂੰ ਡਰਾਉਣ ਲਈ ਨਹੀਂ ਕਹਿ ਰਿਹਾ, ਪਰ ਮੈਂ ਸੁਣਿਆ ਕਈਆਂ ਕੋਲੋਂ, ਤੂੰ ਡਰੀਂ ਨਾ, ਜਿਗਰਾ ਤਕੜਾ ਰੱਖੀਂ, ਵੱਡੇ ਜਿਗਰੇ ਨਾਲ ਹੀ ਹੁਣ ਇਹ ਕੰਮ ਫਤਿਹ ਹੋਣਾ। ਸੁੱਖਾ ਕਹਿੰਦਾ, ਬਾਈ ਮੈਂ ਤਾਂ ਕਿੰਨੇ ਸੁਪਨੇ ਲੈ ਕੇ ਆਇਆ ਸੀ, ਪਰ ਹੁਣ ਤੇਰੀਆਂ ਗੱਲਾਂ ਸੁਣ ਡਰ ਲੱਗਦਾ, ਕੀ ਪਤਾ ਨੀ ਵਾਪਸੀ ਵੀ ਹੋ ਪਾਊ ਜਾਂ ਨਹੀਂ। ਜੀਤ ਕਹਿੰਦਾ, ਉਹ ਤੂੰ ਡਰ ਨਾ ਯਾਰ, ਮੈਂ ਹਾਂ ਨਾ ਨਾਲ ਤੇਰੇ ਨਾਲ, ਮੈਨੂੰ ਵੱਡਾ ਭਰਾ ਹੀ ਸਮਝ, ਸਭ ਠੀਕ ਹੋ ਜਾਣਾ। ਇੰਨੇ ਨੂੰ ਬਾਹਰ ਖੜਕਾ ਹੁੰਦਾ ਹੈ। ਇੱਕ ਆਦਮੀ ਅੰਦਰ ਖਾਣੇ ਦੀ ਪਲੇਟ ਰੱਖ ਕੇ ਚਲਾ ਜਾਂਦਾ ਹੈ। ਜੀਤ ਦਰਵਾਜ਼ੇ ਕੋਲ ਆ ਕੇ ਪਲੇਟ ਚੱਕ ਕੇ ਲੈ ਜਾਂਦਾ ਹੈ ਤੇ ਜਾ ਕੇ ਸੁੱਖੇ ਅੱਗੇ ਰੱਖ ਦਿੰਦਾ ਹੈ ਤੇ ਕਹਿੰਦਾ ਹੈ ਕਿ ਲੈ ਖਾ ਬਾਈ। ਸੁੱਖਾ ਜੀਤ ਨੂੰ ਪੁੱਛਦਾ ਹੈ ਖਾਣਾ ਖਾਣ ਬਾਰੇ, ਉਹ ਕਹਿੰਦਾ ਕਿ ਉਹਨੇ ਪਹਿਲਾਂ ਹੀ ਖਾ ਲਿਆ ਹੈ। ਉਹ ਔਖੇ ਸੌਖੇ ਥੋੜ੍ਹਾ ਬਹੁਤ ਖਾਂਦਾ ਹੈ ਤੇ ਜੀਤ ਉਸਨੂੰ ਜ਼ੋਰ ਪਾ ਕੇ ਸਾਰਾ ਖਾਣਾ ਖਾਣ ਲਈ ਕਹਿੰਦਾ ਹੈ ਕਿ ਉਹ ਘਰ ਨਹੀਂ ਬੈਠਾ, ਸੋ ਜੋ ਮਿਲਦਾ ਬਸ ਖਾ ਲੈ ਰੱਬ ਦਾ ਨਾਂ ਲੈ ਕੇ।
ਕਿਉਂਕਿ ਹੁਣ ਕੱਲ੍ਹ ਸ਼ਾਮ ਨੂੰ ਹੀ ਮਿਲੂ ਉਸ ਨੂੰ ਵੀ ਖਾਣਾ। ਫਿਰ ਜੀਤ ਸੁੱਖੇ ਨੂੰ ਸੌਣ ਲਈ ਚਾਦਰ ਤੇ ਇੱਕ ਕੰਬਲ ਦਿੰਦਾ ਹੈ ਤੇ ਫਿਰ ਜੀਤ ਸੁੱਖੇ ਉਸਦੇ ਘਰ ਪਰਿਵਾਰ ਬਾਰੇ ਪੁੱਛਦਾ ਹੈ ਤੇ ਫਿਰ ਆਪਣੇ ਬਾਰੇ ਦੱਸਦਾ ਹੈ। ਗੱਲ ਕਰਦੇ ਕਰਦੇ ਉਹਨਾਂ ਨੂੰ ਨੀਂਦ ਆ ਜਾਂਦੀ ਹੈ ਤਾਂ ਉਹ ਸੌਂ ਜਾਂਦੇ ਨੇ। ਸਵੇਰ ਹੁੰਦੀ ਹੈ ਤੇ ਹੌਲੀ-ਹੌਲੀ ਸਾਰੇ ਉੱਠ ਪੈਂਦੇ ਆ। ਜਦ ਸੁੱਖਾ ਉੱਠਦਾ ਤਾਂ ਦੇਖਦਾ ਕਿ ਕਮਰੇ 'ਚ ਹਲੇ ਵੀ ਥੋੜ੍ਹਾ ਹਨੇਰਾ ਹੈ ਤੇ ਸੂਰਜ ਦੀ ਰੋਸ਼ਨੀ ਦੀਵਾਰ ਦੀ ਨਿੱਕੀ ਜਿਹੀ ਮੋਰੀ ਰਾਹੀਂ ਉਸ ਕੋਲ ਹੀ ਪੈ ਰਹੀ ਸੀ। ਉਸਨੇ ਉੱਠ ਕੇ ਮੂੰਹ ਹੱਥ ਧੋਤਾ ਤੇ ਬਾਅਦ 'ਚ ਜੀਤ ਨੇ ਉਸ ਦੀ ਸਭ ਨਾਲ ਜਾਣ ਪਹਿਚਾਣ ਕਰਵਾਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।